ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਦੀ ਮੰਨਦੇ ਨੇ ਅਫਸਰ। ਸੁਖਬੀਰ ਸਿੰਘ ਬਾਦਲ ਦੇ ਇੱਕ ਫੋਨ ਤੇ ਹੋ ਜਾਂਦਾ ਹੈ ਕੰਮ, ਜਦੋਂ ਕਿ ਸੱਤਾਧਾਰੀ ਪਾਰਟੀ ਦੇ ਵਿਧਾਇਕ ਜਾਂ ਮੰਤਰੀ ਫੋਨ ਕਰਦੇ ਨੇ ਤਾਂ ਅਫਸਰ ਨਹੀਂ ਗੱਲ ਸੁਣਦੇ। ਅਜਿਹਾ ਕਿਉਂ? ਸੱਤਾਧਾਰੀ ਪਾਰਟੀ ਦੇ ਇੱਕ ਵਿਧਾਇਕ ਦੇ ਪੀਏ ਨੇ ਇਹ ਖੁਲਾਸੇ ਕੀਤੇ ਨੇ, ਜੋ ਖੁਦ ਅਕਾਲੀ ਦਲ ਪਾਰਟੀ ਵਿੱਚ ਸ਼ਾਮਲ ਹੋਇਆ ਤੇ ਆਪਣੀ ਪਾਰਟੀ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਵਿੱਚ, ਜੋ ਪਾਰਟੀ ਦੇ ਵਿੱਚ ਉਹ ਪੀਏ ਰਿਹਾ ਵਿਧਾਇਕ ਦਾ, ਉਸ ਸਮੇਂ ਉਸ ਦਾ ਕੋਈ ਕੰਮ ਨਹੀਂ ਹੋਇਆ, ਜਿਸ ਨੂੰ ਲੈ ਕੇ ਉਹਨੇ ਸਾਰੀਆਂ ਇਹ ਗੱਲਾਂ ਦੱਸੀਆਂ ਨੇ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਪੰਜਾਬ ਵਿੱਚ ਜੋ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਈਆਂ, ਉਹਨਾਂ ਚੋਣਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਲੀਡਰ ਵੱਖ-ਵੱਖ ਪਾਰਟੀਆਂ ਵਿੱਚ ਸ਼ਾਮਲ ਹੋਏ। ਮੌਜੂਦਾ ਸਰਕਾਰ ਦਾ ਵਿਧਾਇਕ ਜੋ ਹਲਕਾ ਭਦੌੜ ਤੋਂ ਲਾਭ ਸਿੰਘ ਉਗੋਕੇ, ਉਸ ਦਾ ਪੀਏ ਸੁਰਿੰਦਰ ਸਿੰਘ, ਜਿਹੜਾ ਕਿ ਅਕਾਲੀ ਦਲ ਪਾਰਟੀ ਵਿੱਚ ਸ਼ਾਮਲ ਹੋ ਗਿਆ। ਸੁਖਬੀਰ ਸਿੰਘ ਬਾਦਲ ਨੇ ਤੇ ਉੱਥੋਂ ਦੇ ਹਲਕਾ ਇੰਚਾਰਜ ਨੇ ਸਤਨਾਮ ਸਿੰਘ ਰਾਹੀ ਨੇ ਉਹਨਾਂ ਨੂੰ ਅਕਾਲੀ ਦਲ ਜੁਆਇਨ ਕਰਵਾਇਆ। ਉਹ ਅਕਾਲੀ ਦਲ ਵਿੱਚ ਸ਼ਾਮਲ ਕਿਉਂ ਹੋਇਆ, ਜਦੋਂ ਕਿ ਸੱਤਾਧਾਰੀ ਪਾਰਟੀ ਦੇ ਵਿੱਚ ਪੀਏ ਹੋਵੇ ਜਾਂ ਕੋਈ ਡਰਾਈਵਰ ਹੋਵੇ ਜਾਂ ਕੋਈ ਹੋਰ ਗਨਮੈਨ ਹੋਵੇ ਜਾਂ ਕੋਈ ਹੋਰ ਪ੍ਰਾਈਵੇਟ ਬੰਦਾ ਹੋਵੇ, ਉਹ ਸਰਕਾਰ ਦੇ ਹੁੰਦਿਆਂ ਕਦੇ ਵੀ ਪਾਰਟੀ ਨਹੀਂ ਛੱਡਦਾ। ਉਹ ਜਿਹੜੀ ਦੂਸਰੀ ਪਾਰਟੀ ਵਿੱਚ ਸ਼ਾਮਲ ਨਹੀਂ ਹੁੰਦਾ। ਹਜੇ ਦੂਸਰੀ ਪਾਰਟੀ ਵਾਲੇ ਜਿਹੜੇ ਉਹ ਸੱਤਾਧਾਰੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਪਰ ਇਸ ਸਮੇਂ ਇਹ ਉਲਟ ਹੋ ਗਿਆ, ਜਿਸ ਨੂੰ ਲੈ ਕੇ ਉਸ ਪੀਏ ਨੇ ਖੁਲਾਸੇ ਕਰ ਦਿੱਤੇ ਕਿ ਅੱਜ ਵੀ ਜੋ ਸੱਤਾਧਾਰੀ ਪਾਰਟੀ ਦੇ ਵਿਧਾਇਕ ਦੀ ਨਹੀਂ ਸੁਣਦੀ ਸਰਕਾਰ, ਸੱਤਾਧਾਰੀ ਪਾਰਟੀ ਦੀ ਵਿਧਾਇਕ ਦੀ ਨਹੀਂ ਸੁਣਦੇ ਲੀਡ ਅਫਸਰ, ਸਿਰਫ ਤੇ ਸਿਰਫ ਸੁਖਬੀਰ ਸਿੰਘ ਬਾਦਲ ਦੇ ਇੱਕ ਫੋਨ ਤੇ ਕੰਮ ਹੋ ਜਾਂਦਾ ਹੈ। ਸੁਖਬੀਰ ਸਿੰਘ ਬਾਦਲ ਜਦੋਂ ਫੋਨ ਕਰਦੇ ਨੇ ਤਾਂ ਉਹ ਸਾਰੇ ਅਫਸਰ ਜਿਹੜੇ ਕੰਮ ਕਰ ਦਿੰਦੇ ਨੇ, ਪਰ ਸੱਤਾਧਾਰੀ ਪਾਰਟੀ ਦੇ ਵਿਧਾਇਕਾਂ ਦੇ ਫੋਨ ਤੇ ਉਹ ਕੰਮ ਨਹੀਂ ਹੁੰਦੇ, ਜਿਸ ਕਰਕੇ ਉਹਨਾਂ ਨੇ ਅਕਾਲੀ ਦਲ ਵਿੱਚ ਸ਼ਾਮਲ ਹੋਏ ਨੇ। ਸੋ ਹੁਣ ਇਸ ਦੇ ਪਿੱਛੇ ਬਹੁਤ ਵੱਡਾ ਸਵਾਲ ਹੈ ਕਿ ਅੱਜ ਵੀ ਉਹ ਸਾਰੀ ਅਫਸਰਸ਼ਾਹੀ ਜੋ ਅਕਾਲੀ ਸਰਕਾਰ ਦੇ ਸਮੇਂ ਸੁਖਬੀਰ ਸਿੰਘ ਬਾਦਲ ਦੇ ਨਾਲ ਕੰਮ ਕਰ ਚੁੱਕੀ ਹੈ, ਉਹ ਅਫਸਰਸ਼ਾਹੀ ਅੱਜ ਵੀ ਸੁਖਬੀਰ ਸਿੰਘ ਬਾਦਲ ਦਾ ਹੀ ਕੰਮ ਕਰ ਰਹੇ ਨੇ, ਜੋ ਸੱਤਾਧਾਰੀ ਪਾਰਟੀ ਲਈ ਤਾਂ ਬਹੁਤ ਵੱਡਾ ਝਟਕਾ ਹੈ। ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਕਿ ਅੱਜ ਸੀਐਮ ਨੇ, ਉਹਨਾਂ ਦੀ ਵੀ ਉਹ ਅਫਸਰ ਨਹੀਂ ਸੁਣਦੇ।
ਕਿਤੇ ਨਾ ਕਿਤੇ ਦਿੱਲੀ ਵਾਲਿਆਂ ਦਾ ਹੀ ਸਾਰਾ ਇਹ ਉੱਪਰੋਂ ਜਿਹੜਾ ਇਹਨਾਂ ਨੂੰ ਰੋਕਿਆ ਹੋਇਆ ਅਫਸਰਸ਼ਾਹੀ ਨੂੰ। ਜੋ ਦਿੱਲੀ ਤੋਂ ਫੋਨ ਆਉਂਦਾ ਹੈ ਤਾਂ ਅਫਸਰਸ਼ਾਹੀ ਕੰਮ ਕਰਦਾ ਹੈ, ਜੇਕਰ ਦਿੱਲੀ ਵਾਲੇ ਨਹੀਂ ਕਹਿੰਦੇ ਤਾਂ ਉਹ ਕੰਮ ਨਹੀਂ ਹੁੰਦਾ। ਸਿਰਫ ਅਸੀਂ ਨਾਮ ਦੇ ਇੱਥੇ ਵਿਧਾਇਕ ਬਣੇ ਹੋਏ ਆ, ਨਾਮ ਦੇ ਮੁੱਖ ਮੰਤਰੀ ਬਣੇ ਹੋਏ ਆ, ਨਾਮ ਦੇ ਮੰਤਰੀ ਬਣੇ ਹੋਏ ਆ। ਇਸ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਪਠਾਨ ਮਾਜਰਾ ਨੇ ਵੀ ਇਹ ਗੱਲ ਕਹੀ ਸੀ, ਹੋਰ ਵੀ ਵਿਧਾਇਕ ਜਿਹੜੇ ਕਿ ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਦਿੱਲੀ ਦੀ ਲੀਡਰਸ਼ਿਪ ਹੀ ਪੰਜਾਬ ਚਲਾ ਰਹੀ ਹੈ, ਜਿਸ ਨੂੰ ਲੈ ਕੇ ਲਾਭ ਸਿੰਘ ਉਗੋਕੇ ਦੇ ਪੀਏ ਨੇ ਇਹ ਸਾਬਤ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਮੇਰਾ ਨਿੱਜੀ ਕੰਮ ਸੀ, ਇੱਕ ਮੈਂ ਅਧਿਆਪਕ ਦੀ ਬਦਲੀ ਕਰਾਉਣੀ ਸੀ, ਤਾਂ ਜਦੋਂ ਮੈਂ ਅਧਿਆਪਕ ਦੀ ਬਦਲੀ ਕਰਾਉਣ ਵਾਸਤੇ ਦੋ ਜਾਂ ਤਿੰਨ ਵਿਧਾਇਕਾਂ ਦੇ ਕੋਲ ਗਿਆ, ਮੈਂ ਆਪਣੇ ਵਿਧਾਇਕ ਜਿਸ ਦਾ ਮੈਂ ਪੀਏ ਸੀ ਉਸ ਦਾ ਵੀ ਫੋਨ ਕਰਵਾਇਆ ਸਿੱਖਿਆ ਮੰਤਰੀ ਨੂੰ, ਤਾਂ ਸਿੱਖਿਆ ਮੰਤਰੀ ਨੇ ਇਹੀ ਗੱਲ ਕਹੀ ਕਿ ਔਨਲਾਈਨ ਬਦਲੀ ਹੁੰਦੀ ਹੈ, ਔਨਲਾਈਨ ਬਦਲੀ ਦੇ ਤੁਸੀਂ ਅਪਲਾਈ ਕਰ ਦਿਓ। ਉਸ ਤੋਂ ਬਾਅਦ ਮੈਂ ਫਿਰ ਸਿਫਾਰਸ਼ ਪਾਈ, ਪਰ ਉਹਨਾਂ ਨੇ ਇਹੀ ਗੱਲ ਕਹੀ ਕਿ ਔਨਲਾਈਨ ਬਦਲੀ ਦੇ ਵਿੱਚ ਜਦੋਂ ਨੰਬਰ ਆਵੇਗਾ ਉਦੋਂ ਤੁਹਾਡੀ ਉਹ ਬਦਲੀ ਹੋ ਜਾਵੇਗੀ। ਉਸ ਤੋਂ ਬਾਅਦ ਕਹਿੰਦੇ ਕਿ ਅਸੀਂ ਸਤਨਾਮ ਸਿੰਘ ਰਾਹੀ ਜਿਹੜੇ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ ਉਹਨਾਂ ਨੂੰ ਗੱਲ ਕੀਤੀ ਤਾਂ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਫੋਨ ਲਾਇਆ। ਸੁਖਬੀਰ ਸਿੰਘ ਬਾਦਲ ਨੇ ਅੱਗੇ ਜਾ ਕੇ ਸਿੱਖਿਆ ਮਹਿਕਮੇ 'ਚ ਫੋਨ ਕੀਤਾ ਤੇ ਉਸੇ ਸਮੇਂ ਬਦਲੀ ਹੋ ਗਈ, ਆਰਡਰ ਹੋ ਗਏ। ਇਸੇ ਗੱਲ ਨੂੰ ਲੈ ਕੇ ਉਹਨਾਂ ਨੇ ਅਕਾਲੀ ਦਲ ਜੁਆਇਨ ਕੀਤਾ ਤੇ ਉਹ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ। ਉਹਨਾਂ ਨੇ ਕਿਹਾ ਕਿ ਫਿਰ ਸੱਤਾਧਾਰੀ ਪਾਰਟੀ ਦੇ ਵਿੱਚ ਹੁੰਦਿਆਂ ਜਦੋਂ ਸਾਡਾ ਕੰਮ ਹੀ ਨਹੀਂ ਹੋਣਾ ਤੇ ਫਿਰ ਸਾਨੂੰ ਸੱਤਾਧਾਰੀ ਪਾਰਟੀ 'ਚ ਬੈਠਣ ਦਾ ਕੀ ਜ਼ਰੂਰਤ ਹੈ, ਸਾਨੂੰ ਫਿਰ ਵਿਰੋਧੀ ਪਾਰਟੀ ਵਿੱਚ ਸ਼ਾਮਲ ਹੋ ਜਾਣਾ ਚਾਹੀਦਾ ਹੈ। ਜਿਸ ਕਰਕੇ ਉਹ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਔਰ ਅੱਜ ਸੁਖਬੀਰ ਸਿੰਘ ਬਾਦਲ ਦਾ ਜੋ ਮੁੱਖ ਮੰਤਰੀ ਭਗਵੰਤ ਮਾਨ ਦੀ ਨਹੀਂ ਸੁਣਦੀ ਜਿੰਨੀ ਅਫਸਰਸ਼ਾਹੀ ਸੁਖਬੀਰ ਸਿੰਘ ਬਾਦਲ ਦੀ ਸੁਣਦੀ ਏ। ਸੋ ਇਸੇ ਗੱਲ ਨੂੰ ਲੈ ਕੇ ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਅਕਾਲੀ ਦਲ ਵਿੱਚ ਸ਼ਾਮਲ ਹੋਇਆ, ਜਿਸ ਨੇ ਅੱਜ ਇਹ ਸਾਰੀ ਆਪਣੀ ਜ਼ਬਾਨੀ ਦੱਸੀ ਏ, ਜੋ ਇੱਕ ਚੈਨਲ ਦੇ ਉੱਪਰ ਉਹਨਾਂ ਨੇ ਇੰਟਰਵਿਊ ਦੇ ਦੌਰਾਨ ਦੱਸਿਆ ਕਿ ਅਕਾਲੀ ਦਲ ਸਰਕਾਰ ਭਾਵੇਂ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਨਹੀਂ, ਪਰ ਅੱਜ ਵੀ ਅਫਸਰਸ਼ਾਹੀ ਸੁਖਬੀਰ ਸਿੰਘ ਬਾਦਲ ਦੀ ਸੁਣਦੀ ਏ।